ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਬਲੌਗ 'ਚ, ਐਪੀਸੋਡ 'ਚ। ਤੇ ਆਪਾਂ ਜੇ ਤੁਹਾਨੂੰ ਵੀਡੀਓ ਬਣਾਉਣ ਲੱਗੇ ਆਂਗੇ ਜਿਹੜੀ, ਇਹਦੇ 'ਚ ਕੋਈ ਐਂਟਰਟੇਨਮੈਂਟ ਨਹੀਂ ਆਪਾਂ ਦਿਖਾਉਣ ਲੱਗੇ, ਤੇ ਇਹ ਸਾਰੇ ਕਿਸਾਨ ਭਰਾਵਾਂ ਲਈ ਹੈਗੀ ਵੀਡੀਓ ਆਪਣੀ। ਤੇ ਆਪਣੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ Share ਕਰ ਦਿਓ। ਤੇ ਆਪਣੀ ਵੀਡੀਓ 'ਚ ਤੁਹਾਨੂੰ ਜਿਹੜੀ ਚੀਜ਼ ਦਿਖਾਉਣ ਲੱਗੇ ਆਂਗੇ, ਤੇ ਉਹ ਕਿਸਾਨਾਂ ਦੀ ਦੁਰਦਸ਼ਾ ਵਾਲੀ ਗੱਲ ਹੈਗੀ, ਜਿਵੇਂ ਆਪਣੇ ਨਾਲ ਸਰਕਾਰਾਂ ਨੇ ਕੀਤੀਆਂ ਨੇ, ਤੇ ਪਤਾ ਨਹੀਂ ਕੀ ਚੀਜ਼ ਹੋ ਰਹੀ ਹੈ, ਪਤਾ ਨਹੀਂ ਕਿਸਮਤ ਮਾੜੀ ਹੈ ਕਿਸਾਨਾਂ ਦੀ। ਤੇ ਤੁਹਾਨੂੰ ਕਣਕ ਦਿਖਾਉਣੇ ਆਪਾਂ, ਕੱਲੀ ਆਪਣੀ ਕਣਕ ਨਹੀਂ ਹੈਗੀ ਇਹ ਮਿੱਤਰੋ, ਆਪਣੇ ਪਿੰਡ jhanduke Mansa ਜ਼ਿਲ੍ਹੇ 'ਚ ਪੂਰੀ ਸੜਕ ਤੇ ਮਾਖੇ ਵਾਲੇ ਵਾਲੀ ਤੇ ਜਿੰਨੀਆਂ ਕਣਕਾਂ ਖਰਾਬ ਹੋ ਰਹੀਆਂ ਨੇ, ਆਪਾਂ ਤੁਹਾਨੂੰ ਅੱਜ ਸਾਰੀਆਂ ਉਹ ਕਣਕਾਂ ਦਿਖਾਉਣੇ ਹੈਗੇ। ਪਹਿਲਾਂ ਜੋ ਆਪਾਂ ਲੈ ਕੇ ਚੱਲਦੇ ਆਂਗੇ ਇੱਕ ਵਾਹਣ 'ਚ ਜਿਹੜੀ ਕਣਕ ਖਰਾਬ ਹੋਈ ਹੈਗੀ, ਕਿਵੇਂ ਹੋ ਰਹੀ ਹੈਗੀ, ਆਜੋ ਦਿਖਾਉਣੇ ਆ। ਲੈ ਵੀ ਮਿੱਤਰੋ, ਤੁਹਾਨੂੰ ਆਹ ਕਣਕ ਦਿਖਾਉਣੇ ਹੈਗੇ। ਪਹਿਲਾਂ ਤੁਸੀਂ ਆਹ ਦੇਖ ਲਓ ਕਣਕ ਕਿਵੇਂ ਹੋਈ ਪਈ ਹੈਗੀ। ਇਹਦੇ 'ਚ ਕੀ ਗਲਤੀ ਹੈ ਤੁਹਾਨੂੰ ਦੱਸ ਦਿਆਂਗੇ। ਇਹਦੇ 'ਚ ਕੋਈ ਰੇਹ ਨਹੀਂ ਘੱਟ ਵੱਧ ਪਈ ਹੈਗੀ। ਇਹਦੇ 'ਚ ਜਿਹੜੀ ਆਪਾਂ ਪਰਾਲੀ ਐਤਕੀ ਸਰਕਾਰਾਂ ਨੇ ਅੱਗ ਨਹੀਂ ਲਾਉਣ ਦਿੱਤੀ ਹਨਾ, ਇਹ ਸਾਰਾ ਉਹਦਾ ਕਾਰਨ ਹੈਗਾ। ਅੱਗ ਲਾਉਣ ਤੋਂ ਬਿਨਾਂ ਪਰਾਲੀ ਜਿਹੜੀ ਵਿੱਚ ਆਪਾਂ ਵਾਹੀ ਹੈਗੀ, ਇਹ ਸਾਰਾ ਉਹਦੇ ਕਰਕੇ ਸੁੰਡ ਪੈ ਰਿਹਾ ਹੈਗਾ। ਤੇ ਕੋਈ ਵੀ ਸਪਰੇਅ ਇਹਦੇ ਤੇ ਕੋਈ ਅਸਰ ਨਹੀਂ ਕਰ ਰਹੀ। ਪਹਿਲਾਂ ਵੀ ਦਵਾਈਆਂ ਸਿੱਟ ਕੇ ਦੇਖੀਆਂ ਨੇ। ਤੇ ਇਹ ਇੱਕ ਵਾਹਨ ਨਹੀਂ ਹੈਗਾ, ਤੁਹਾਨੂੰ ਅੱਗੇ ਵੀ ਚੱਲ ਕੇ ਦਿਖਾਉਣੇ ਆਪਾਂ ਵੀ ਕਿਵੇਂ ਕਣਕ ਉੱਡੀ ਜਾਂਦੀ ਹੈਗੀ ਇਹਦੇ 'ਚ। ਜਿਹੜੀਆਂ ਜਿਹੜੀਆਂ ਕਣਕਾਂ ਨੂੰ ਪਾਣੀ ਲੱਗੀ ਜਾਂਦਾ ਬਈ, ਸਾਰੀਆਂ ਹੀ ਐ ਹੋਈ ਜਾਂਦੀਆਂ ਨੇ, ਸੁੰਡ ਪੈ ਰਿਹਾ, ਪਤਾ ਨਹੀਂ ਕੀ ਹੋਇਆ ਹੈਗਾ ਕਾਰਨ। ਵੈਸੇ ਜ਼ਿਆਦਾਤਰ ਤਾਂ ਇਹ ਪਰਾਲੀ ਕਰਕੇ ਹੀ ਹੈਗਾ, ਜਿਹੜੀ ਪਰਾਲੀ ਵਿੱਚ ਵਾਹੀ ਹੋਈ ਹੈਗੀ। ਆਹ ਤੁਸੀਂ ਦੇਖ ਲਓ, ਆਹ ਕਣਕ ਵੀ ਹੋਣ ਲੱਗ ਗਈ ਪੀਲੀ। ਮਾਖੇ ਵਾਲੀ ਸੜਕ ਤੇ ਬਈ ਜਿੰਨੀਆਂ ਵੀ ਕਣਕਾਂ ਨੇ ਸਾਰੀਆਂ ਐ ਹੋਈਆਂ ਪਈਆਂ ਨੇ। ਤੇ ਤੁਹਾਨੂੰ ਦਿਖਾਉਣੇ ਅੱਗੇ ਚੱਲ ਕੇ ਵੀ, ਆਹ ਦੇਖ ਲਓ ਤੁਸੀਂ, ਹੋਰ ਵੀ ਦਿਖਾਉਣੇ ਅੱਗੇ, ਇਸ ਤੋਂ ਵੀ ਜ਼ਿਆਦਾ ਖਰਾਬ ਹੋ ਰਹੀਆਂ ਜਿਹੜੀਆਂ ਕਣਕਾਂ, ਉਹ ਵੀ ਦਿਖਾਉਣੇ ਆ। ਕਣਕਾਂ ਖਰਾਬ ਨਹੀਂ ਕਹਿ ਸਕਦੇ ਬਈ, ਐ ਲਾ ਲਓ ਵੀ ਵਾਹਣ ਵਿਹਲੇ ਹੋਈ ਜਾਂਦੇ ਹੈਗੇ, ਸੁੰਡ ਇਹੋ ਜਿਹਾ ਪੈ ਰਿਹਾ, ਨਾ ਉਹ ਤੇ ਕੋਈ ਦਵਾਈ ਅਸਰ ਕਰਦੀ ਆ, ਤੇ ਜਮਾਂ ਖਾ ਗਿਆ ਕਣਕਾਂ ਨੂੰ। ਲੈ ਮਿੱਤਰੋ, ਆਪਾਂ ਅੱਗੇ ਚੱਲੀ ਜਾਂਦੇ ਹੈਗੇ ਹੁਣ ਮਾਖੇ ਵਾਲੀ ਸੜਕ ਤੇ ਸਾਰੀਆਂ ਕਣਕਾਂ ਦਿਖਾਵਾਂਗੇ ਤੁਹਾਨੂੰ। ਕੋਈ ਆਪਾਂ ਵੀਡੀਓ ਕੱਟ ਕੱਟ ਕੇ ਕਿਸੇ ਅਲੱਗ-ਅਲੱਗ ਥਾਵਾਂ ਤੇ ਨਹੀਂ ਲਾਉਂਦੇ ਹੈਗੇ। ਆਹ ਦੇਖ ਲਓ ਤੁਸੀਂ ਅੱਗੇ, ਆਹ ਦੇਖ ਲਓ ਬਈ, ਕੀ ਕਰੂ ਯਾਰ ਕਿਸਾਨ ਇਦੋਂ ਬਾਅਦ ਦੱਸੋ। ਕਣਕ ਬੀਜੀ ਨੂੰ ਘੱਟੋ ਘੱਟ ਦੋ ਦੋ ਮਹੀਨੇ ਹੋ ਰਹੇ ਹੈਗੇ, ਤੇ ਨਾ ਤਾਂ ਬੰਦਾ ਦੁਬਾਰੇ ਬੀਜ ਸਕਦਾਗਾ। ਆਹ ਤੁਸੀਂ ਆਪ ਹੀ ਦੇਖ ਲਓ ਇਹਦਾ ਕੀ ਹੱਲ ਕੀਤਾ ਜਾਵੇ।
ਸੁੰਡ ਖਾ ਗਿਆ ਬਈ। ਆ ਵਿੱਚ ਪਰਾਲੀ ਵਿੱਚ ਵਾਹੀ ਹੋਈ ਹੈਗੀ ਇਹਦੇ, ਆ ਤੁਸੀਂ ਦੇਖ ਸਕਦੇ ਹੋ ਸੁਪਰ ਸੀਡਰ ਨਾਲ ਬੀਜੀ ਹੋਈ ਹੈਗੀ ਇਹ, ਅੱਗ ਨਹੀਂ ਲਾਈ ਇਹ। ਇਹਦਾ ਮੇਨ ਕਾਰਨ ਹੀ ਇਹ ਹੈਗਾ ਵੀ ਜਿਹੜੀ ਐਤਕੀ ਅੱਗ ਨਹੀਂ ਨਾ ਲੱਗੀ, ਪਰਾਲੀ ਵਿੱਚ ਵਾਹੀ ਹੋਈ ਹੈਗੀ, ਉਹਦੇ ਕਰਕੇ ਸੁੰਡ ਪਈ ਜਾਂਦਾਗਾ। ਆ ਤੁਸੀਂ ਦੇਖ ਲਓ ਬਈ, ਵਾਹਣ ਵਿਹਲੇ ਹੋਈ ਜਾਂਦੇ ਹੈਗੇ ਇਸ ਤਰ੍ਹਾਂ। ਇਹਦੇ 'ਚ ਕੀ ਨਿਕਲੂਗਾ ਯਾਰ, ਤੁਸੀਂ ਆਪ ਹੀ ਦੱਸ ਦਿਓ। ਸਰਕਾਰਾਂ ਨੂੰ ਬੇਨਤੀ ਆ ਵੀ ਇਹਦਾ ਹੱਲ ਅੱਗ ਹੀ ਹੈਗਾ, ਹੋਰ ਕੋਈ ਹੱਲ ਨਹੀਂ ਹੈਗਾ ਪਰਾਲੀ ਦਾ। ਜੇ ਕੋਈ ਹੋਰ ਹੱਲ ਹੁੰਦਾ ਤਾਂ ਸਾਨੂੰ ਉਹ ਦੱਸ ਦਿਓ, ਜਾਂ ਕਿਸਾਨਾਂ ਨੂੰ ਸਬਸਿਡੀਆਂ ਮਿਲਣ, ਵਾਹਣ ਵਾਹੁਣ ਵਾਸਤੇ ਖਰਚਾ ਮਿਲੇ। ਓਨਾ ਖਰਚਾ ਓਨਾ ਬੰਦਾ ਕਰ ਨਹੀਂ ਸਕਦਾ, ਗਰੀਬ ਕਿਸਾਨ ਕੀ ਕਰੇ ਹਨਾ। ਤੇ ਤੁਸੀਂ ਦੇਖ ਲਓ ਬਈ, ਅੱਗੇ ਚੱਲ ਕੇ ਵੀ ਤੁਹਾਨੂੰ ਹੋਰ ਦਿਖਾਉਣੇ ਹੈਗੇ। ਆਪਾਂ ਅੱਗੇ ਚੱਲ ਪਏ ਤੇ ਆਹ ਕਣਕ ਤੁਹਾਨੂੰ ਦਿਖਾਤੀ ਐ। ਇਸ ਤਰ੍ਹਾਂ ਦੇ ਤੁਹਾਨੂੰ ਸਾਰੀ ਸੜਕ ਤੇ ਹੋਰ ਵੀ ਕਣਕਾਂ ਦਿਖਾਉਣੇ ਆ। ਤੁਸੀਂ ਦੇਖ ਲਓ, ਆਹ ਸਾਰਾ ਵਾਹਣ ਬਈ ਖਾਲੀ ਹੁੰਦਾ ਤੁਰਿਆ ਜਾਂਦਾਗਾ। ਜਿਹੜੀ ਜਿਹੜੀ ਕਣਕ ਨੂੰ ਪਾਣੀ ਲੱਗੀ ਜਾਂਦਾ, ਆਹ ਦੇਖ ਲਓ ਬਈ, ਆਹ ਕਿਵੇਂ ਹੋਈ ਪਿਆ। ਦੇਖੋ ਵਿੱਚ ਹੀ ਇਹਦੇ ਪਰਾਲੀ ਵਾਹੀ ਹੋਈ ਆ, ਸੁਪਰ ਸੀਡਰ ਨਾਲ ਬੀਜੀਆਂ ਹੋਈਆਂ ਨੇ ਇਹ ਕਣਕਾਂ। ਆਹ ਦੇਖ ਲਓ ਬਈ, ਆਹ ਅੱਗੇ ਇਹ ਲਗਾਤਾਰ ਹੀ ਸਾਰੀਆਂ ਜਿੰਨੀਆਂ ਵੀ ਕਣਕਾਂ ਨੇ ਸਾਰੀਆਂ ਹੀ ਐ ਹੋਈ ਜਾਂਦੀਆਂ ਨੇ। ਇਹਦਾ ਹੱਲ ਦੱਸੋ ਤੁਸੀਂ ਕੀ ਆ? ਨਾ ਤਾਂ ਇਹ ਤੇ ਬਈ ਕੋਈ ਦਵਾਈ ਅਸਰ ਕਰਦੀ ਆ। ਅਸੀਂ ਕਈ ਬੰਦਿਆਂ ਤੋਂ ਪੁੱਛਿਆ ਵੀ ਹੈਗਾ ਗਾ, ਉਹ ਕਹਿੰਦੇ ਵੀ ਦੋ ਦੋ ਸਪਰੇਹਾਂ ਕਰਤੀਆਂ ਇਹਦੇ ਤੇ, ਇਹਦਾ ਕੋਈ ਹੱਲ ਨਹੀਂ ਹੋਇਆ। ਆਹ ਇਧਰਲੇ ਪਾਸੇ ਦੇਖ ਲਓ ਬਈ, ਆਹ ਕਣਕਾਂ ਦੇਖ ਲਓ। ਅਜੇ ਵੀਡੀਓ 'ਚ ਥੋੜੀਆਂ ਜਿਹੀਆਂ ਤੁਹਾਨੂੰ ਹਰਿਆਲੀ 'ਚ ਦਿਖਦੀਆਂ ਹੋਣਗੀਆਂ, ਜੇ ਤੁਸੀਂ ਇੱਥੇ ਆ ਕੇ ਦੇਖੋ ਨਾ ਬਈ ਕਿਵੇਂ ਸਿੱਧੀ ਹੋ ਗਈ ਕਣਕ, ਦੇਖ ਲਓ, ਤੇ ਪੀਲੀ ਪਈ ਖੜੀ ਆ ਸਾਰੀ ਕਣਕ। ਜਿੰਨੀਆਂ ਕਣਕਾਂ ਨੂੰ ਪਾਣੀ ਲੱਗੀ ਜਾਂਦਾ ਉਹ ਸਾਰੀਆਂ ਪੀਲੀਆਂ ਹੋ ਹੋ ਮੱਚ ਮੱਚ ਕੇ ਬਈ ਵਾਹਣ ਖਾਲੀ ਹੋਈ ਜਾਂਦੇ ਹੈਗੇ। ਦੇਖ ਲਓ, ਤੁਹਾਨੂੰ ਆਹ ਕਣਕ 'ਚ ਵੀ ਦਿਖਦੀਆਂ ਹੋਣਗੀਆਂ ਦੌਗੀਆਂ, ਇਹਨੂੰ ਥੋੜੇ ਦਿਨ ਹੀ ਹੋਇਆ ਪਾਣੀ ਲੱਗੀ ਨੂੰ ਤੇ ਇਹ ਵੀ ਜਮਾਂ ਖਰਾਬ ਹੋਈ ਜਾਂਦੀ ਹੈਗੀ ਕਣਕ। ਤੇ ਇਹ ਆਪਣੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ Share ਕਰ ਦਿਓ ਤਾਂ ਜੋ ਇਹ ਵੀਡੀਓ ਆਪਣੀ ਨਾ ਸਰਕਾਰਾਂ ਤੱਕ ਪਹੁੰਚ ਸਕੇ ਹਨਾ, ਪਤਾ ਲੱਗ ਜੇ ਵੀ ਬਾਈ ਕਿਸਾਨ ਕਿੰਨਾ ਉਹ ਹੈਗਾ। ਤੁਹਾਨੂੰ ਉਹ ਉਧਰ ਇੱਕ ਹੋਰ ਕਣਕ ਦਿਖਾਉਣੇ ਹੈਗੇ ਚੱਲ ਕੇ, ਇੱਧਰ ਚੱਲ ਕੇ ਦਿਖਾਉਣੇ ਆ ਤੁਹਾਨੂੰ ਹੋਰ ਸੁਪਰ ਸੀਡਰ ਵਾਲੀ ਕਣਕ। ਇਹ ਬਾਈ ਜਿੰਨੇ ਵੀ ਮਾਖੇ ਵਾਲੀ ਸੜਕ ਤੇ ਆਪਣੇ ਵਾਹਣ ਪੈਂਦੇ ਆ ਨਾ, ਸਾਰਿਆਂ ਦਾ ਇਹ ਹਾਲ ਹੋਇਆ ਪਿਆਗਾ। ਤੇ ਜੇ ਆਪਾਂ ਇੱਕ ਦੋ ਬੰਦਿਆਂ ਨੂੰ ਕਹਿ ਦਈਏ ਵੀ ਬਾਈ ਇਹਨਾਂ ਦੀ ਆਪਦੀ ਅਣਗਹਿਲੀ ਹੋਊ, ਕੋਈ ਰੇਹ ਵੱਧ ਪਾਤੀ ਹੋਣੀ ਜਾਂ ਕਿਵੇਂ ਹੋ ਗਿਆ ਹੋਊ ਜਾਂ ਪਾਣੀ ਕੋਈ ਵੱਧ ਖੜਾਤਾ ਹੋਊਗਾ ਨਾ, ਇੱਕ ਦੋ ਬੰਦੇ ਚਲੋ ਐ ਮੰਨ ਲਾਂਗੇ ਆਪਾਂ। ਵੈਸੇ ਕਰਦਾ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਖੇਤੀ ਕਰਨ ਦਾ, ਕੋਈ ਇੰਨਾ ਪਾਗਲ ਨਹੀਂ ਹੁੰਦਾ ਨਾ ਵੀ ਜਾਂ ਕਿਸੇ ਨੂੰ ਨਾ ਆਉਂਦੀ ਹੋਵੇ ਖੇਤੀ ਕਰਨੀ। ਤੇ ਇਹ ਸਾਰਿਆਂ ਨਾਲ ਹੀ ਐ ਹੋਇਆਗਾ ਇਸ ਵਾਰੀ, ਕਿਉਂਕਿ ਇਹਦਾ ਮੇਨ ਕਾਰਨ ਇਹ ਆ ਵੀ ਐਤਕੀ ਅੱਗ ਨਹੀਂ ਲੱਗਣ ਦਿੱਤੀ ਸਰਕਾਰ ਨੇ। ਤੇ ਤੁਹਾਨੂੰ ਦਿਖਾਉਣੇ ਹੈਗੇ ਅੱਗੇ ਚੱਲ ਕੇ ਵੀ ਆਪਾਂ ਇਹਦਾ ਕੀ ਕਰੀਏ, ਦੱਸੋ ਬਈ ਯਾਰ ਇਹਦਾ ਕੋਈ ਹੱਲ ਸਰਕਾਰਾਂ ਨੂੰ। ਤੇ ਉੱਤੋਂ ਜਿਹੜੀ ਯੂਰੀਆ ਰੇਹ ਨਹੀਂ ਮਿਲਦੀ, ਡੀਏਪੀ ਨਹੀਂ ਮਿਲਦੀ, ਉਹ ਵੱਖ ਆ। ਤੁਸੀਂ ਆਹ ਦੇਖ ਲਓ ਬਈ, ਵਾਹਣ ਵਿਹਲਾ ਰਹਿਣ ਵਾਲੀ ਗੱਲ ਹੋ ਜਾਂਦੀ ਹੈਗੀ। ਇਹਦੇ ਵਿੱਚ ਪਰਾਲੀ ਵਾਹੀ ਹੋਈ ਹੈਗੀ। ਤੇ ਹੁਣ ਤੁਸੀਂ ਇਹਦੇ 'ਚ ਕਣਕ ਦਿਖਾ ਦਿਓ ਸਾਨੂੰ ਕਿੱਥੇ ਹੈਗੀ।
ਆਹ ਦੇਖ ਲਓ ਬਈ ਕਣਕ ਕਿੱਥੇ ਆ ਇਹਦੇ 'ਚ, ਕਿਤੇ ਕਿਤੇ ਟਾਵੀਂ ਟੱਲੀ ਕਣਕ ਖੜੀ ਹੈਗੀ ਤੇ ਬਾਕੀ ਵਾਹਣ ਖਾਲੀ ਹੈਗਾ। ਦੋ ਮਹੀਨੇ ਹੋ ਗਏ ਕਣਕ ਦੇ ਬਜਾਰੇ ਨੂੰ ਹੋਏ ਨੂੰ, ਤੇ ਦੋ ਮਹੀਨੇ ਜੇ ਇਹਦੇ 'ਚ ਬੰਦਾ ਅੱਜ ਦੁਬਾਰੇ ਕਣਕ ਬੀਜੂਗਾ ਤਾਂ ਦੱਸੋ ਤੁਸੀਂ ਕਣਕ ਹੋਊਗੀ? ਆਪਣੀ ਵੀਡੀਓ 'ਚ ਬਈ ਜਿਹੜਾ ਵੀ ਬੰਦੇ ਨੂੰ ਐਂ ਲੱਗਦਾ ਵੀ ਹਾਂ ਯਾਰ ਕਿਸਾਨਾਂ ਦਾ ਦਰਦ ਹੈਗਾ ਹਨਾ, ਕਿਸਾਨਾਂ ਦਾ ਗਲਤ ਕਰ ਰਹੀ ਹੈ ਸਰਕਾਰ, ਉਹ ਆਪਣੀ ਵੀਡੀਓ ਨੂੰ ਬਈ ਵੱਧ ਤੋਂ ਵੱਧ ਅੱਗੇ Share ਕਰਿਓ ਯਾਰ। ਆਪਾਂ ਸਿਰਫ ਅੱਜ ਇਹੀ ਵੀਡੀਓ ਸਰਕਾਰ ਤੱਕ ਪਹੁੰਚਾਉਣ ਦੇ ਮਾਰੇ ਬਣਾ ਰਹੇ ਹਾਂਗੇ ਵੀਡੀਓ, ਤੇ ਆਪਣਾ ਹੋਰ ਕੋਈ ਇਹਦੇ ਵਾਸਤੇ ਬਈ ਸਾਨੂੰ ਨਾ ਤਾਂ ਵਿਊ ਲੈਣ ਦਾ ਚੱਕਰ ਆ ਤੇ ਨਾ ਹੀ ਕੋਈ ਸਾਨੂੰ ਇਹਦੇ 'ਚ ਅਸੀਂ ਕਹਿ ਰਹੇ ਹਾਂ ਵੀ ਇਹ ਅੱਜ ਦੀ ਵੀਡੀਓ ਸਾਡੀ ਐਂਟਰਟੇਨਮੈਂਟ ਵਾਸਤੇ ਆ ਕੋਈ, ਅਸੀਂ ਸਿਰਫ ਇਹ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਬਣਾਈ ਆ ਵੀਡੀਓ ਵੀ ਕਿਸਾਨਾਂ ਨਾਲ ਕਿਵੇਂ ਹੋ ਰਿਹਾ। ਤੇ ਹਜੇ ਜਿਹੜਾ ਕਿਸਾਨਾਂ ਨਾਲ ਬਈ ਧਰਨਿਆਂ ਤੇ ਬੈਠੇ ਆ ਕਿਸਾਨ, ਉੱਥੇ ਧੱਕਾ ਹੋਈ ਜਾਂਦਾ, ਉਹ ਵੱਖ ਹੈਗਾ ਹਨਾ। ਤੇ ਆਹ ਜਿਹੜਾ ਇੱਧਰਲੇ ਪਾਸੇ ਸਰਕਾਰ ਮਾਰੀ ਜਾਂਦੀ ਹੈਗੀ ਆਪਾਂ ਨੂੰ, ਇਹ ਗੱਲ ਆਪਣੇ ਨਾਲ ਹੋਰ ਧੱਕਾ ਹੋਈ ਜਾਂਦਾ ਅੱਡ ਹਨਾ। ਤੇ ਆਪਣੀ ਵੀਡੀਓ ਨੂੰ ਬਈ ਤਾਂ ਕਰਕੇ ਕਹਿੰਦੇ ਆ ਵੀ ਯਾਰ ਵੱਧ ਤੋਂ ਵੱਧ Share ਕਰਿਓ ਵੀ ਸਰਕਾਰਾਂ ਤੱਕ ਪਹੁੰਚ ਜਾਏ ਪਹੁੰਚ ਜਾਏ ਹਨਾ ਆਪਣੀ ਇਹ ਵੀਡੀਓ। ਲੈ ਬਈ ਆਜੋ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਹੋਰ ਜਿਹੜੀ ਵਿੱਚ ਪਰਾਲੀ ਵਾਹੀ ਹੋਈ ਆ ਸੁਪਰ ਸੀਡਰ ਨਾਲ, ਤੇ ਉਹ ਵਾਹਣ 'ਚ ਕਣਕ ਹੋਰ ਦਿਖਾਉਣੇ ਹੈਗੇ ਤੁਹਾਨੂੰ। ਇਹ ਸਾਰੀਆਂ ਬਈ ਜੇ ਕੋਈ ਬੰਦਾ ਆਪਣੀ ਵੀਡੀਓ ਨੂੰ ਅੱਗੇ Share ਕਰੂਗਾ ਜਾਂ ਕੋਈ ਇਹ ਤੇ ਕਮੈਂਟ ਕਰੂਗਾ ਹਨਾ ਵੀ ਬਈ ਤੁਸੀਂ ਯਾਰ ਇਹ ਜਾਣ ਕੇ ਦਿਖਾਈ ਜਾਂਦੇ ਹੋ ਟਾਵੇਂ ਟਾਵੇਂ ਥਾਵਾਂ ਤੇ ਸਕਦਾਗਾ, ਤੇ ਕਿਉਂਕਿ ਅਸੀਂ ਦੱਸ ਦਾਂਗੇ ਤੁਹਾਨੂੰ ਬਈ ਵੀ ਅਸੀਂ ਕਿੱਥੇ ਫਿਰਦੇ ਆਂਗੇ, ਕਿਹੜੀ ਜਗ੍ਹਾ ਤੇ ਤੁਹਾਨੂੰ ਲੈ ਕੇ ਚੱਲਾਂਗੇ, ਇਹ 'ਚ ਕੋਈ ਗੱਪ ਨਹੀਂ ਹੈਗਾ। ਸਾਡੇ ਨਾਲ ਕੰਟੈਕਟ ਕਰਕੇ ਆ ਸਕਦਾ ਹੈਗਾ ਇੱਥੇ ਬੰਦਾ ਸਾਡੇ ਕੋਲੇ, ਤੇ ਅਸੀਂ ਦਿਖਾ ਕੇ ਲੈ ਕੇ ਚੱਲਾਂਗੇ ਵੀ ਜਾਂ ਅਸੀਂ ਕੋਈ ਗੱਪ ਮਾਰ ਕੇ ਬਈ ਸਰਕਾਰਾਂ ਤੇ ਦੋਸ਼ ਲਾ ਰਹੇ ਹੈਗੇ ਵੀ ਇਹ ਗਲਤ ਚੀਜ਼ਾਂ ਦਿਖਾ ਰਹੇ ਹੈਗੇ। ਤੇ ਤੁਹਾਨੂੰ ਦਿਖਾਉਣੇ ਆ ਸਾਰੀਆਂ ਬਈ ਲਗਾਤਾਰ ਵਾਹਨ ਨੇ ਸਾਰੇ ਜਿਹੜਿਆਂ 'ਚ ਇਹ ਹਾਲ ਹੋਇਆ ਹੈਗਾ ਐਤਕੀ। ਲੈ ਬਈ ਆਹ ਦੇਖ ਲਓ ਤੁਸੀਂ ਕਣਕ ਇਹਦੇ ਵਿੱਚ ਸੁਪਰ ਸੀਡਰ ਨਾਲ ਵਾਹੀ ਹੋ ਵਾਹ ਕੇ ਹਨਾ ਬੀਜੀ ਹੋਈ ਹੈਗੀ ਇਹ। ਤੇ ਆਹ ਦਿਖਾਓ ਬਈ ਇਹਦੇ 'ਚ ਕਣਕ ਕਿੱਥੇ ਆ, ਸਾਰੀ ਬਈ ਸੁੰਡ ਖਾ ਗਿਆ। ਤੇ ਦੇਖ ਲਓ ਇਹਦੇ 'ਚੋਂ ਕੀ ਨਿਕਲੂਗਾ ਯਾਰ ਹਨਾ। ਕਿਸਾਨਾਂ ਨਾਲ ਦੇਖ ਲਓ ਐਤਕੀ ਸਰਕਾਰਾਂ ਨੇ ਕੀ ਕੀਤਾ, ਜਿਹੜੀ ਅੱਗ ਨਹੀਂ ਲਾਉਣ ਦਿੱਤੀ ਤੇ ਵਿੱਚ ਹੀ ਕਹਿੰਦੇ ਵੀ ਬਾਹੋ ਇਸ ਤਰ੍ਹਾਂ ਹੀ, ਤੇ ਕਹਿੰਦੇ ਗੱਠਾਂ ਬਣਵਾ ਲਓ, ਐਂ ਕਰ ਲਓ। ਬਈ ਆਹ ਤੁਹਾਡੇ ਸਾਹਮਣੇ ਹੈਗਾ ਹਾਲ ਇਹਦਾ, ਦੇਖ ਲਓ ਤੁਸੀਂ ਕਿਤੇ ਕਿਤੇ ਕਣਕ ਹੈਗੀ ਤੇ ਜਿਹੜੀ ਹੈਗੀ ਇਹ ਵੀ ਉੱਡੀ ਜਾਂਦੀ ਹੈਗੀ। ਆਹ ਦੇਖ ਲਓ ਬਈ ਸਾਰੇ ਥਾਂ ਨਾ ਖਾਲੀ ਹੋਏ ਪਏ ਹੈਗੇ। ਆਹ ਤੁਹਾਡੇ ਸਾਹਮਣੇ ਆ, ਕੋਈ ਇਹਨੂੰ ਅੱਗ ਨਹੀਂ ਲੱਗੀ ਹੋਈ, ਆਹ ਪਰਾਲੀ ਵਿੱਚ ਵਾਹੀ ਹੋਈ ਹੈਗੀ। ਆਹ ਦੇਖ ਲਓ ਸੁਪਰ ਸੀਡਰ ਨਾਲ ਬੀਜੀ ਹੋਈ ਹੈ ਬਈ ਇਹ। ਆਹ ਦੇਖ ਲਓ ਤੁਹਾਨੂੰ ਸਾਹਮਣੇ ਤੁਹਾਨੂੰ ਦਿਖਦੀ ਹੋਊਗੀ ਕਣਕ ਵੀ ਕਿੰਨੀ ਕੁ ਕਣਕ ਆ ਵਾਹਣ 'ਚ, ਕਿੱਡੀਆਂ ਕਿੱਡੀਆਂ ਵੱਡੀਆਂ ਵੱਡੀਆਂ ਦੌਗੀਆਂ ਪੈ ਰਹੀਆਂ ਨੇ। ਤੇ ਇਹ ਕੋਈ ਉੱਗਰਨ 'ਚ ਨਹੀਂ ਵੀ ਉੱਗਰੀ ਘੱਟ ਆ, ਕਣਕ ਉੱਗਰੀ ਸੀ ਪਹਿਲਾਂ, ਬਾਅਦ 'ਚ ਇਹਨੂੰ ਬਈ ਸੁੰਡ ਖਾ ਗਿਆ ਆ ਪਰਾਲੀ ਕਰਕੇ, ਜਿਹੜੀ ਆ ਵਿੱਚ ਪਰਾਲੀ ਹੈਗੀ ਹਨਾ, ਇਹਦੇ ਕਰਕੇ ਬਈ ਸੁੰਡ ਪਈ ਜਾਂਦਾਗਾ ਤੇ ਕਣਕਾਂ ਮੱਚ ਮੱਚ ਕੇ ਉੱਡੀ ਜਾਂਦੀਆਂ ਨੇ। ਲੈ ਬਈ ਕਿਸਾਨ ਭਰਾਵੋ, ਜਿਨ੍ਹਾਂ ਨੂੰ ਲੱਗਿਆ ਵੀ ਆਪਾਂ ਇਹ ਵੀਡੀਓ ਸਹੀ ਬਣਾਈ ਆ, ਕੋਈ ਕਿਸੇ ਦੇ ਹਨਾ ਕਿਸੇ ਨੂੰ ਭੜਕਾਉਣ ਵਾਸਤੇ ਨਹੀਂ ਬਣਾਈ, ਤੇ ਆਪਾਂ ਕਿਸਾਨਾਂ ਦੇ ਹੱਕ 'ਚ ਵੀਡੀਓ ਬਣਾਈ ਆ ਇਹ, ਤੇ ਉਹ ਆਪਣੀ ਇਹ ਵੀਡੀਓ ਨੂੰ ਵੱਧ ਤੋਂ ਵੱਧ Share ਜ਼ਰੂਰ ਕਰ ਦਿਓ ਵੀਰ ਬਣ ਕੇ, ਤੇ ਬੇਨਤੀ ਆ ਇਹ ਤਾਂ ਜੋ ਸਰਕਾਰਾਂ ਨੂੰ ਪਤਾ ਲੱਗ ਸਕੇ ਹਨਾ ਵੀ ਕਿਸਾਨਾਂ ਦਾ ਕੀ ਹਾਲ ਹੋ ਰਿਹਾ ਹੈਗਾ ਬਈ। ਤੇ ਆਪਾਂ ਮੈਨੂੰ ਲੱਗਦਾ ਐਤਕੀ ਬਈ ਕਣਕਾਂ ਤੋਂ ਵੀ ਰਹਾਂਗੇ, ਤੇ ਆਪਣੀ ਵੀਡੀਓ ਨੂੰ Share ਕਰ ਦਿਓ ਵੱਧ ਤੋਂ ਵੱਧ।